ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡਾ PK Punjabi kahaniyan ਦੇ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਸਿਖਰ ਦੁਪਹਿਰੇ ਇੱਕ ਛੋਟਾ ਜਿਹਾ ਬੱਚਾ ਨੰਗੇ ਪੈਰੀਂ ਸੜਕ 'ਤੇ ਇੱਧਰ ਉੱਧਰ ਪੈੱਨ ਵੇਚਣ ਲਈ ਜਾ ਰਿਹਾ ਸੀ। ਅਚਾਨਕ ਹੀ ਉਸ ਦੇ ਉੱਪਰ ਇੱਕ ਵਿਅਕਤੀ ਦੀ ਨਜ਼ਰ ਪੈਂਦੀ ਹੈ। ਉਹ ਦੇਖਦਾ ਹੈ ਕਿ ਇਹ ਬੱਚਾ ਨੰਗੇ ਪੈਰੀਂ ਇੰਨੀ ਧੁੱਪ ਦੇ ਵਿੱਚ ਇੱਧਰ ਉੱਧਰ ਘੁੰਮ ਰਿਹਾ ਹੈ। ਉਸ ਨੂੰ ਉਸ ਦੀ ਇਹ ਹਾਲਤ ਦੇਖ ਕੇ ਬਹੁਤ ਤਰਸ ਆਉਂਦਾ ਹੈ। ਉਹ ਸੋਚਦਾ ਹੈ ਕਿ ਇੰਨੀ ਤਪਦੀ ਗਰਮੀ ਦੇ ਵਿੱਚ ਉਹ ਨੰਗੇ ਪੈਰੀਂ ਕਿਵੇਂ ਤੁਰਦਾ ਹੋਵੇਗਾ। ਫਿਰ ਉਹ ਵਿਅਕਤੀ ਸਾਹਮਣੇ ਇੱਕ ਦੁਕਾਨ ਵਿੱਚ ਜਾਂਦਾ ਹੈ ਅਤੇ ਉੱਥੋਂ ਇੱਕ ਬੂਟਾਂ ਦਾ ਜੋੜਾ ਲੈ ਲੈਂਦਾ ਹੈ ਉਸ ਬੱਚੇ ਦੇ ਵਾਸਤੇ, ਅਤੇ ਉਸ ਬੂਟਾਂ ਦਾ ਜੋੜੇ ਨੂੰ ਲੈ ਕੇ ਜਾ ਕੇ ਉਸ ਬੱਚੇ ਨੂੰ ਦੇ ਦਿੰਦਾ ਹੈ ਅਤੇ ਕਹਿ ਦਿੰਦਾ ਹੈ, "ਲੈ ਪੁੱਤ, ਇਹ ਪਾ ਲੈ ਬੂਟਾਂ ਦੇ ਜੋੜੇ ਨੂੰ।" ਮੁੰਡੇ ਨੇ ਖੁਸ਼ੀ ਨਾਲ ਉਹਨਾਂ ਬੂਟਾਂ ਦੇ ਜੋੜੇ ਨੂੰ ਫੜ ਲਿਆ ਅਤੇ ਜਲਦੀ ਜਲਦੀ ਨਾਲ ਪਾਉਣ ਲੱਗਾ ਅਤੇ ਖੜ੍ਹਾ ਹੋ ਕੇ ਅੰਕਲ ਦਾ ਹੱਥ ਫੜ ਕੇ ਖਲੋ ਗਿਆ ਅਤੇ ਕਹਿਣ ਲੱਗਾ, "ਤੁਸੀਂ ਰੱਬ ਹੋ?" ਉਹ ਵਿਅਕਤੀ ਕੰਨਾਂ ਨੂੰ ਹੱਥ ਲਾਉਂਦਾ ਹੋਇਆ ਕਹਿਣ ਲੱਗਾ ਕਿ ਨਾ ਪੁੱਤ, ਮੈਂ ਰੱਬ ਨਹੀਂ ਹਾਂ। ਫਿਰ ਉਸ ਮੁੰਡੇ ਨੇ ਕਿਹਾ ਕਿ ਜੇ ਤੁਸੀਂ ਰੱਬ ਨਹੀਂ ਹੋ ਤਾਂ ਤੁਸੀਂ ਰੱਬ ਦੇ ਦੋਸਤ ਹੋਵੋਗੇ, ਕਿਉਂਕਿ ਅਜੇ ਮੈਂ ਕੱਲ੍ਹ ਰਾਤ ਹੀ ਅਰਦਾਸ ਕੀਤੀ ਸੀ ਰੱਬ ਅੱਗੇ ਕਿ ਰੱਬਾ, ਇਸ ਗਰਮੀ ਦੇ ਵਿੱਚ ਮੇਰੇ ਬਹੁਤ ਪੈਰ ਸੜਦੇ ਹਨ, ਮੈਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਬੂਟ ਲੈ ਦੇਵੋ। ਉਹ ਇਹ ਸਭ ਕੁਝ ਸੁਣ ਕੇ ਘਬਰਾਉਂਦਾ ਹੋਇਆ ਉੱਥੋਂ ਚਲਾ ਗਿਆ ਅਤੇ ਮਨ ਹੀ ਮਨ ਵਿੱਚ ਸੋਚਣ ਲੱਗਾ ਕਿ ਰੱਬ ਦਾ ਦੋਸਤ ਬਣਨਾ ਕੋਈ ਇੰਨੀ ਵੱਡੀ ਗੱਲ ਨਹੀਂ ਹੈ, ਇਹ ਤਾਂ ਬਹੁਤ ਨਿੱਕੀ ਜਿਹੀ ਗੱਲ ਹੈ। ਸੋ ਦੋਸਤੋ, ਇਸ ਕਹਾਣੀ ਤੋਂ ਜੋ ਕੁਛ ਵੀ ਤੁਹਾਨੂੰ ਸਿੱਖਣ ਨੂੰ ਮਿਲਿਆ, ਉਹ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਉਮੀਦ ਕਰਦੇ ਹਾਂ ਕਿ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਇੱਦਾਂ ਦੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you so much.